ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਣੀ ਵੀਡੀਓ ਹੋਣ ਜਾ ਰਹੀ ਆ, ਉਹ ਪੀਵੀਸੀ ਕਾਰਡ ਦੇ ਉੱਤੇ ਆ, ਜਿਵੇਂ ਕਿ ਆਧਾਰ ਕਾਰਡ ਦਾ ਜਿਹੜਾ ਪਲਾਸਟਿਕ ਕਾਰਡ ਆਪਾਂ ਜਿਹਨੂੰ ਕਹਿ ਦਿੰਨੇ ਆ, ਕਿਉਂਕਿ ਅਕਸਰ ਆਪਣੇ ਕੋਲੇ ਜਿਹੜੇ ਆਧਾਰ ਕਾਰਡ ਹੁੰਦੇ ਆ, ਉਹ ਪੀਡੀਐਫ ਫਾਈਲ ਹੁੰਦੀ ਆ। ਪੀਡੀਐਫ ਫਾਈਲ ਤੋਂ ਆਪਾਂ ਉਹਦਾ ਪ੍ਰਿੰਟ ਆਊਟ ਨਾਰਮਲ ਪੇਪਰ ਤੇ ਕਢਾ ਕੇ ਉਸ ਤੋਂ ਬਾਅਦ ਉਹਨੂੰ ਲੈਮੀਨੇਸ਼ਨ ਕਰਕੇ ਆਪਣੇ ਕੋਲ ਰੱਖਿਆ ਹੁੰਦਾ। ਉਹਦੀਆਂ ਜਿਹੜੀਆਂ ਕਈ ਵਾਰ ਪ੍ਰੋਬਲਮਾਂ ਆ ਜਾਂਦੀਆਂ ਨੇ, ਲੈਮੀਨੇਸ਼ਨ ਜਾਂ ਉਹਦੇ ਚੋਂ ਉਤਰ ਜਾਂਦੀ ਆ, ਉਹਦੇ ਨਾਲ ਜਿਹੜਾ ਆਪਣਾ ਫੇਸ ਵਗੈਰਾ ਉਹ ਵੀ ਖਰਾਬ ਹੋ ਜਾਂਦਾ, ਜਾਂ ਜਿਹੜੀ ਉਹਦੀ ਪ੍ਰਿੰਟਿੰਗ ਆ ਉਹ ਸਾਫ਼ ਨਹੀਂ ਹੁੰਦੀ, ਤੇ ਜਦੋਂ ਫੋਟੋ ਕਾਪੀ ਵਗੈਰਾ ਆਪਾਂ ਉਹ ਤੋਂ ਕਰਾਉਂਦੇ ਆ, ਉਹਦੇ 'ਚ ਵੀ ਪ੍ਰੋਬਲਮ ਆਉਂਦੀ ਆ। ਤੇ ਅੱਜ ਜਿਹੜਾ ਆਪਾਂ ਪੀਵੀਸੀ ਕਾਰਡ ਤੁਹਾਨੂੰ ਆਧਾਰ ਕਾਰਡ ਦੀ ਸਾਈਟ ਤੋਂ ਜਿਹੜਾ ਮੰਗਵਾ ਕੇ ਦੇਣਾ ਵਾ, ਉਹਦੀ ਕੁਆਲਿਟੀ ਜਿਹੜੀ ਬਹੁਤ ਵਧੀਆ ਹੁੰਦੀ ਆ, ਉਹ ਕਦੇ ਵੀ ਖਰਾਬ ਨਹੀਂ ਹੁੰਦਾ। ਉਹਦੇ ਬਾਰੇ ਅੱਜ ਆਪਾਂ ਪੂਰਾ ਤੁਹਾਨੂੰ ਦੱਸਾਂਗੇ ਵੀ ਕਿਵੇਂ ਮੰਗਵਾਉਣਾ ਵਾ। ਤੇ ਕਿਉਂਕਿ ਜਿਹੜਾ ਪੀਵੀਸੀ ਕਾਰਡ ਆ, ਆਮ ਇੱਕ ਆਪਾਂ ਨਾਰਮਲ ਕੈਫੇ ਤੋਂ ਵੀ ਕਈ ਵਾਰ ਬਣਵਾ ਲੈਂਦੇ ਆ, ਪਰ ਉਹ ਥੋੜੇ ਟਾਈਮ ਬਾਅਦ ਉਹਦੀ ਜਿਹੜੀ ਕਲਰ ਆ, ਪ੍ਰਿੰਟਿੰਗ, ਉਹ ਉਤਰ ਜਾਂਦੀ ਆ। ਤੇ ਜਿਹੜਾ ਆਧਾਰ ਕਾਰਡ ਦੀ ਆਪਾਂ ਸਾਈਟ ਤੋਂ ਮੰਗਵਾਉਂਦੇ ਆ, ਉਹਨਾਂ ਕੋਲ ਜਿਹੜੀਆਂ ਪ੍ਰਿੰਟਿੰਗ ਮਸ਼ੀਨਾਂ ਨੇ ਉਹ ਜ਼ਿਆਦਾ ਕੋਸਟਲੀ ਹੁੰਦੀਆਂ, ਮਹਿੰਗੀਆਂ ਹੁੰਦੀਆਂ ਨੇ ਉਹਨਾਂ ਕੋਲ, ਤੇ ਉਹ ਜਿਹੜਾ ਪ੍ਰਿੰਟ ਉਹ ਬਹੁਤ ਸੋਹਣਾ ਆਉਂਦਾ ਵਾ। ਤੇ ਸਿਰਫ ਉਹ 'ਚ ਪੰਜਾਹ ਰੁਪਏ ਲੱਗਣੇ ਹੁੰਦੇ ਆ। ਪੰਜਾਹ ਰੁਪਏ ਖਰਚ ਕੇ ਆਪਾਂ ਇੱਕ ਵਧੀਆ ਆਧਾਰ ਕਾਰਡ ਆ ਜਿਹੜਾ ਉਹਦਾ ਪਲਾਸਟਿਕ ਦਾ ਕਾਰਡ, ਉਹ ਘਰ ਬੈਠੇ ਆਪਾਂ ਮੰਗਵਾ ਸਕਦੇ ਹਾਂ, ਕਿਉਂਕਿ ਉਹ ਕਦੇ ਖਰਾਬ ਨਹੀਂ ਹੁੰਦਾ। ਜੇ ਟੁੱਟ ਜੇ ਤਾਂ ਚਲੋ ਵੱਖਰੀ ਗੱਲ ਆ, ਵੈਸੇ ਉਹਦੇ ਕਦੇ ਕਲਰ ਨਹੀਂ ਫੇਡ ਹੋਣਗੇ, ਕਦੇ ਉਹਦਾ ਪ੍ਰਿੰਟ ਜਿਹੜਾ ਕਲਰ ਉਹ ਨਹੀਂ ਖਰਾਬ ਹੋਊਗਾ, ਤੇ ਉਹ ਬਹੁਤ ਵਧੀਆ ਰਹਿੰਦਾ। ਅੱਜ ਆਪਾਂ ਉਹਦੇ ਬਾਰੇ ਹੀ ਦੱਸਣਾ ਵਾ ਵੀ ਤੁਸੀਂ ਆਨਲਾਈਨ ਘਰ ਬੈਠੇ ਹੋ ਕਿਵੇਂ ਮੰਗਵਾ ਸਕਦੇ ਹੋ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਤਾਂ ਜੋ ਜਿਹੜਾ ਪੂਰਾ ਪ੍ਰੋਸੈਸ ਤੁਹਾਨੂੰ ਪਤਾ ਲੱਗ ਸਕੇ। ਤੇ ਜੇ ਵੀਡੀਓ ਵਧੀਆ ਵੀ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਇਹ ਜਿਹੜੀ ਜਾਣਕਾਰੀ ਆ ਸਾਰਿਆਂ ਤੱਕ ਪਹੁੰਚ ਸਕੇ, ਕਿਉਂਕਿ ਅੱਜ ਕੱਲ ਹਰ ਇੱਕ ਦੀ ਲੋੜ ਆ ਆਧਾਰ ਕਾਰਡ। ਮੈਂ ਉਦਾਂ ਦੀਆਂ ਹੀ ਵੀਡੀਓ ਬਣਾਉਣਾ ਹੁੰਦਾ ਤਾਂ ਜੋ ਜਿਹੜੇ ਹਰ ਇੱਕ ਦੇ ਜਿਹੜੇ ਕੰਮ ਆ ਜਾ ਸਕਣ। ਤੇ ਹੁਣ ਆਪਾਂ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਤੇ ਤੇ ਦੇਖਦੇ ਹਾਂ ਜਿਹੜਾ ਪੀਵੀਸੀ ਜਿਹੜਾ ਕਾਰਡ ਆ ਪਲਾਸਟਿਕ ਦਾ, ਜਿਹਨੂੰ ਆਪਾਂ ਕਾਰਡ ਕਹਿ ਦਿੰਦੇ ਆ, ਆਧਾਰ ਕਾਰਡ, ਉਹ ਕਿਵੇਂ ਅਪਲਾਈ ਕਰਨਾ ਵਾ। ਚੱਲਦੇ ਹਾਂ ਮੋਬਾਈਲ ਦੀ ਸਕਰੀਨ ਤੇ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਗੂਗਲ ਵਿੱਚ ਆਉਣਾ ਵਾ। ਗੂਗਲ 'ਚ ਸਰਚ ਕਰਨਾ U I D A I. ਸਭ ਤੋਂ ਪਹਿਲਾਂ ਵਾਲਾ ਲਿੰਕ ਕਲਿੱਕ ਕਰਾਂਗੇ, ਫਿਰ ਇੰਗਲਿਸ਼ ਮੀਡੀਅਮ, ਉਸ ਤੋਂ ਬਾਅਦ ਨੀਚੇ ਆਉਣਾ ਵਾ। ਨੀਚੇ ਦੇਖ ਸਕਦੇ ਹੋ ਦਿੱਤਾ ਹੋਇਆ ਆਰਡਰ ਆਧਾਰ ਪੀਵੀਸੀ ਕਾਰਡ, ਉਹਦੇ ਉੱਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਆਪਾਂ ਲੌਗਇਨ ਕਰਨਾ। ਇੱਥੇ ਲੌਗਇਨ ਦੇ ਬਟਨ 'ਤੇ ਕਲਿੱਕ ਕਰਾਂਗੇ। ਉੱਪਰ ਤੁਹਾਡਾ ਆਧਾਰ ਨੰਬਰ, ਥੱਲੇ ਕੈਪਚਾ ਕੋਡ। ਉਸ ਤੋਂ ਬਾਅਦ ਇੱਕ ਤੁਹਾਡੇ ਮੋਬਾਈਲ ਫੋਨ 'ਤੇ ਓ ਟੀ ਪੀ ਆਊਗਾ, ਉਹਨੂੰ ਫਿਲ ਕਰਕੇ ਆਪਾਂ ਪਹਿਲਾਂ ਲੌਗਇਨ ਕਰ ਲੈਂਦੇ ਹਾਂ।
ਆਧਾਰ ਨੰਬਰ ਫਿਲ ਕਰਨ ਤੋਂ ਬਾਅਦ, ਉਸ ਤੋਂ ਬਾਅਦ ਕੈਪਚਾ ਕੋਡ ਫਿਲ ਕਰਨਾ। ਫਿਰ ਆਪਾਂ login with O T P 'ਤੇ ਕਲਿੱਕ ਕਰਾਂਗੇ। ਇੱਥੇ ਤੁਹਾਨੂੰ ਇੱਕ O T P ਆਊਗਾ ਫਿਲ ਕਰਨ ਲਈ, ਉਹ O T P fill ਕਰਨਾ ਤੁਹਾਡੇ ਜਿਹੜਾ ਰਜਿਸਟਰਡ ਮੋਬਾਈਲ ਨੰਬਰ ਆ, ਆਧਾਰ ਕਾਰਡ ਨਾਲ ਲਿੰਕ ਆ। ਆਧਾਰ ਕਾਰਡ ਨੰਬਰ ਫਿਲ ਕਰਨ ਤੋਂ ਬਾਅਦ, ਕੈਪਚਾ ਕੋਡ ਫਿਲ ਕਰਨ ਤੋਂ ਬਾਅਦ ਅਤੇ ਇੱਕ O T P ਜਿਹੜਾ ਹੈ ਉਹ ਫਿਲ ਕਰਨ ਤੋਂ ਬਾਅਦ ਲੌਗਇਨ ਕਰਾਂਗੇ ਹੁਣ। ਉਸ ਤੋਂ ਬਾਅਦ ਨੀਚੇ ਆ ਗਿਆ ਆਰਡਰ ਆਧਾਰ P V C card, ਇਹਦੇ ਉੱਤੇ ਕਲਿੱਕ ਕਰਨਾ ਵਾ। ਇੱਥੇ ਤੁਹਾਡਾ ਆਧਾਰ ਕਾਰਡ ਖੁੱਲ੍ਹ ਜਾਣਾ ਵਾ। ਤੁਸੀਂ ਆਪਣਾ ਆਧਾਰ ਕਾਰਡ ਦੀ ਜਿਹੜੀ ਡਿਟੇਲ ਆ ਉਹ ਚੈੱਕ ਕਰ ਲੈਣੀ ਹੈ। ਉਸ ਤੋਂ ਬਾਅਦ ਆਪਾਂ ਨੈਕਸਟ ਕਰ ਦੇਣਾ। ਉੱਪਰ ਲਿਖਿਆ ਹੈ ਆਰਡਰ ਆਧਾਰ P V C card. ਉਸ ਤੋਂ ਬਾਅਦ ਟਿਕ ਆ ਗਿਆ ਤੁਹਾਡਾ ਪ੍ਰੀਵਿਊ 'ਤੇ। ਉਸ ਤੋਂ ਬਾਅਦ ਪੇਮੈਂਟ ਕਰਨੀ ਆਪਾਂ। ਉਸ ਤੋਂ ਬਾਅਦ ਨੀਚੇ ਆਪਣਾ ਜਿਹੜਾ ਨੈਕਸਟ ਬਟਨ ਆ ਉਹ 'ਤੇ ਓਕੇ ਕਰਨਾ ਵਾ। ਉਸ ਤੋਂ ਬਾਅਦ ਅਸੈਪਟ ਕਰਨਾ। ਉਸ ਤੋਂ ਬਾਅਦ ਨੀਚੇ ਜਿਹੜਾ ਕਾਲਮ ਆ ਉਹਨੂੰ ਟਿਕ ਕਰ ਲੈਣਾ। ਅੱਗੇ ਮੇਕ ਪੇਮੈਂਟ, ਉਹਦੇ 'ਤੇ ਕਲਿੱਕ ਕਰਨਾ। ਇੱਥੇ ਤੁਸੀਂ ਜਿਹੜੀ ਪੇਮੈਂਟ ਉਹ ਕਿੱਦਾਂ ਕਰਨੀ ਚਾਹੁੰਦੇ ਹੋ, ਯੂ ਪੀ ਆਈ ਦੇ ਥਰੂ ਆ, ਕ੍ਰੈਡਿਟ ਕਾਰਡ ਆ, ਠੀਕ ਆ, ਨੈੱਟ ਬੈਂਕਿੰਗ ਆ, ਜਿਵੇਂ ਵੀ ਤੁਸੀਂ ਕਰਨੀ ਚਾਹੁੰਦੇ ਹੋ ਉਹ ਤੁਸੀਂ ਕਰ ਸਕਦੇ ਹੋ। ਪਝੱਤਰ ਰੁਪਈਏ ਇਹਦੀ ਫੀਸ, ਪਹਿਲਾਂ ਇਹ ਪੰਜਾਹ ਰੁਪਈਏ ਹੁੰਦੀ ਸੀ ਪਰ ਹੁਣ ਇਹ ਪਝੱਤਰ ਰੁਪਈਏ ਹੋ ਚੁੱਕੀ ਆ। ਆਪਾਂ ਯੂ ਪੀ ਆਈ ਦੇ ਥਰੂ ਚੱਲਾਂਗੇ। ਫੋਨਪੇ, ਜਿਹੜਾ ਤੁਹਾਡਾ ਅਕਾਊਂਟ ਨੰਬਰ ਲਿੰਕ ਆ ਉਹਦੇ ਉੱਤੇ ਕਲਿੱਕ ਕਰ ਦੇਣਾ ਜਿਹਦੇ ਥਰੂ ਜਾ ਕੇ ਪੇਮੈਂਟ ਕਰਨੀ ਹੈ। ਇੱਥੇ ਤੁਸੀਂ ਆਪਣਾ ਪਾਸਵਰਡ ਭਰਨਾ ਜਿਹੜਾ ਫੋਨਪੇ ਦਾ ਹੈਗਾ ਤੁਹਾਡਾ ਕੋਡ। ਪੇਮੈਂਟ ਜਿਹੜੀ ਸਕਸੈਸਫੁਲ ਹੋ ਚੁੱਕੀ ਹੈ। ਹੁਣ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਜਿਹੜਾ ਤੁਹਾਡਾ ਪੀ ਵੀ ਸੀ ਪਲਾਸਟਿਕ ਜਿਹੜਾ ਕਾਰਡ ਆਪਾਂ ਅਪਲਾਈ ਕੀਤਾ ਉਹ ਤੁਹਾਡੇ ਘਰ ਬਾਈ ਡਾਕ ਆ ਜਾਊਗਾ। ਜੇ ਜੀ ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।